ਦੀ ਮਾਰ ਹੇਠਾਂ ਕਾਫੀ ਜਿਹੜੇ ਪਿੰਡ ਆ ਗਏ ਆ, ਤਾਂ ਉਹਨਾਂ ਲਈ ਜਿਹੜਾ ਰਾਸ਼ਨ ਹੈ, ਜਿਹੜਾ ਇੱਥੋਂ ਬਠਿੰਡਾ ਦੇ ਪ੍ਰਤਾਪ ਨਗਰ ਵਿੱਚੋਂ ਜਿਹੜਾ ਇਹ ਨੌਜਵਾਨ ਵੱਲੋਂ ਜਿਹੜਾ ਇੱਥੋਂ ਲਿਜਾਇਆ ਜਾ ਰਿਹਾ। ਕਾਫੀ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਖਾਣ ਪੀਣ ਵਾਲੇ ਜਿਵੇਂ ਬ੍ਰੈਡ ਹੋ ਗਏ ਤੇ ਰਾਸ਼ਨ ਜਿਹੜਾ ਵੀ ਹੈਗਾ ਉਹ ਸਾਰਾ ਇੱਥੋਂ ਲਿਜਾਇਆ ਜਾ ਰਿਹਾ ਹੈਗਾ, ਜਿਵੇਂ ਬਿਸਕੁਟ ਵਗੈਰਾ, ਆਟਾ ਤੇ ਪਾਣੀ ਦੀਆਂ ਬੋਤਲਾਂ, ਇਹ ਸਾਰੀਆਂ ਚੀਜ਼ਾਂ, ਸੁੱਕਾ ਦੁੱਧ ਵੀ ਜਿਨ੍ਹਾਂ ਦੇ ਵਿੱਚ ਸ਼ਾਮਲ ਹੈਗਾ, ਕਿਉਂਕਿ ਦੁੱਧ ਦੀ ਕਿਤੇ ਨਾ ਕਿਤੇ ਘਾਟ ਹੁੰਦੀ ਹੈ। ਸੁੱਕਾ ਦੁੱਧ ਜਿਹੜਾ ਸਪੈਸ਼ਲ ਉਹਨਾਂ ਵਾਸਤੇ ਲਿਜਾਇਆ ਜਾ ਰਿਹਾ। ਤੇ ਆ ਸਾਰੀ ਜਿਹੜੀ ਪੈਕਿੰਗ ਇਹਨਾਂ ਵੱਲੋਂ ਕੀਤੀ ਗਈ ਹੈ। ਬਿਸਕੁਟ ਹੋ ਗਏ, ਮੱਠੀਆਂ ਹੋ ਗਈਆਂ ਤੇ ਰਸ ਹੋ ਗਏ, ਡਬਲ ਰੋਟੀ ਤੇ ਬ੍ਰੈਡ, ਇਹ ਚੀਜ਼ਾਂ ਹੋ ਗਈਆਂ। ਤੇ ਪਸ਼ੂਆਂ ਵਾਸਤੇ ਤੁਸੀਂ ਦੇਖੋ ਸਪੈਸ਼ਲ ਜਿਹੜਾ ਹਰਾ, ਕਿਉਂਕਿ ਜਿਹੜਾ ਪਸ਼ੂਆਂ ਵਾਸਤੇ ਵੀ ਜਿਹੜਾ ਇੱਥੇ ਲਿਜਾਇਆ ਜਾ ਰਿਹਾ। ਤਾਂ ਆਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਗੱਡੀ ਦੇ ਵਿੱਚ ਤੂੜੀ ਤੇ ਪੱਠੇ ਜਿਹੜੇ ਮਿਕਸ ਇੱਥੋਂ ਕੀਤੇ ਜਾ ਰਹੇ ਹੈਗੇ। ਤੇ ਆਹ ਦੇਖ ਲਓ। ਤੇ ਬਾਈ ਆਪਣੇ ਨਾਲ, ਕੀ ਹਾਲ ਆ ਬਾਈ? ਕਿਹੜੀ ਕਿਹੜੀ ਜਗ੍ਹਾ 'ਤੇ ਕੀ ਕੁਝ ਲੈ ਕੇ ਜਾ ਰਹੇ ਹੋ, ਕਿਹੜੀ ਜਗ੍ਹਾ?
ਇਹ ਅੱਜ ਜੀ ਫਿਰੋਜ਼ਪੁਰ ਦੇ ਨਾਲ ਜੀ ਪਿੰਡ ਹੈ ਜੀ, ਮੱਲ ਵਾਲੇ ਦੇ ਨਾਲ ਪੈਂਦਾ ਪਿੰਡ ਲੁਹਾਰਾ, ਪਤਾ ਨਹੀਂ ਕਿਹੜਾ, ਨਿਹਾਲਾ ਲੁਹਾਰਾ ਕਿ ਇਹੋ ਜਿਹੇ ਨਾਂ ਦਾ ਪਿੰਡ ਹੈ ਜੀ, ਉੱਥੇ ਭੇਜਣੀ ਹੈ ਜੀ।
ਅੱਛਾ, ਕੀ ਕੁਝ ਲੈ ਕੇ ਜਾ ਰਹੇ ਹੋ ਤੁਸੀਂ?
ਉੱਥੇ ਜੀ ਇੱਕ ਤਾਂ ਜੀ ਆਪਾਂ 200 250 ਪਰਿਵਾਰਾਂ ਦਾ ਜੀ ਸੁੱਕਾ ਰਾਸ਼ਨ ਜਾ ਰਿਹਾ ਜੀ, ਨਾਲ ਜਿਵੇਂ ਆਟਾ ਹੋ ਗਿਆ, ਦਾਲ, ਚਾਵਲ, ਤੇਲ, ਨੂਣ, ਮਿਰਚ, ਬ੍ਰੈਡ, ਬਿਸਕਟ ਤੇ ਜੀ ਆਟੇ ਦੀਆਂ ਥੈਲੀਆਂ ਤੇ ਪਾਣੀ ਦੀ ਜਾਊਗੀ 200-250 ਪੇਟੀ ਜੀ। ਤੇ ਉਧਰੋਂ ਨਾਲ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਜੀ ਪਸ਼ੂਆਂ ਵਾਸਤੇ ਬਹੁਤ ਦਿੱਕਤ ਆ ਰਹੀ ਹੈ ਚਾਰੇ ਦੀ, ਉਹਦੇ ਵਾਸਤੇ ਅਸੀਂ ਹਰਾ ਤੇ ਤੂੜੀ ਮਿਕਸ ਜੀ ਇਹ ਭੇਜ ਰਹੇ ਹਾਂ ਜੀ।
ਅੱਛਾ, ਵਧੀਆ, ਮਤਲਬ ਇੱਥੋਂ ਮਿਕਸ ਕਰਕੇ ਲੈ ਜਾਓਗੇ?
ਹਾਂਜੀ ਹਾਂਜੀ, ਇੱਥੋਂ ਮਿਕਸ ਕਰਕੇ ਭੇਜਾਂਗੇ ਜੀ।
ਕੱਲ ਵੀ ਲੈ ਕੇ ਗਏ ਸੀ?
ਕੱਲ ਵੀ ਗਏ ਸੀਗੇ ਜੀ।
ਕਿਹੜੀ ਜਗ੍ਹਾ?
ਕੱਲ ਗਏ ਸੀਗੇ ਤਰਨ ਤਾਰਨ ਪੱਟੀ ਏਰੀਏ 'ਚ ਜੀ।
ਤਾਂ ਆਹ ਦੇਖ ਲਓ ਜੀ, ਵਧੀਆ ਉਪਰਾਲਾ ਹੈਗਾ। ਆਹ ਤੂੜੀ ਤੇ ਪੱਠੇ ਜਿਹੜੇ ਇੱਥੋਂ ਮਿਕਸ ਕਰਕੇ ਲੈ ਕੇ ਜਾ ਰਹੇ ਹੈਗੇ, ਕਿਉਂਕਿ ਜਿਨ੍ਹਾਂ ਨੂੰ ਜ਼ਰੂਰਤ ਹੋਊਗੀ ਤਾਂ ਮੌਕੇ ਤੇ ਵੀ ਲੈ ਲੈਣਗੇ। ਜੋਨੀ ਬਾਈ, ਕੀ ਕਹਿਣਾ ਚਾਹੁੰਦੇ ਹੋ? ਹੋਰ ਵੀ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਲੋੜ ਆ ਨਾ ਉੱਥੇ ਹੁਣ।
ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਨਾ ਅਸੀਂ ਹੜ੍ਹ ਪੀੜਤਾਂ ਦੇ, ਜਿੱਥੇ ਹੜ੍ਹ ਦੇ ਜ਼ਿਆਦੇ ਏਰੀਏ ਮਤਲਬ ਪ੍ਰਭਾਵਿਤ ਹੋਏ ਆ ਹੜ੍ਹ ਨਾਲ, ਉੱਥੇ ਸਾਰੀ ਰਾਹਤ ਸਮੱਗਰੀ ਜਾ ਰਹੀ ਹੈ, ਰਾਸ਼ਨ ਦੀ ਵੀ ਜਾ ਰਹੀ ਹੈ, ਪਸ਼ੂਆਂ ਦਾ ਹਰਾ ਚਾਰਾ ਵੀ ਜਾ ਰਿਹਾ ਹੈ। ਔਰ ਕੱਲ ਵੀ ਸਾਡੀ ਗੱਡੀ ਗਈ ਸੀ, ਅੱਜ ਸਾਡੀਆਂ ਦੋ ਗੱਡੀਆਂ ਜਾ ਰਹੀਆਂ। ਲਗਾਤਾਰ 10 ਦਿਨ ਇਹ ਮੁਹਿੰਮ ਚੱਲੂਗੀ। ਜੇ ਕੋਈ ਉੱਥੇ ਲੋੜਵੰਦ ਬੰਦਾ ਹੈਗਾ, ਸਾਨੂੰ ਸੰਪਰਕ ਕਰੋ, ਅਸੀਂ ਇੱਕ ਨੰਬਰ ਜਾਰੀ ਕਰਦੇ ਹਾਂ ਆਪਦਾ। ਜੋ ਵੀ ਕੋਈ ਲੋੜਵੰਦ, ਜਿੱਥੇ ਵੀ ਜੋ ਵੀ ਚੀਜ਼ ਦੀ ਲੋੜ ਹੈ, ਇਹਦੇ ਵਿੱਚ ਹੈਗੀ ਆ ਖੰਡ ਹੈਗੀ ਹੈ, ਆਟਾ ਹੈਗਾ ਗਾ, ਤੇਲ ਹੈਗਾ ਗਾ, ਸਾਬਣ, ਨੂਣ, ਮਿਰਚ, ਮਸਾਲਾ, ਹਲਦੀ, ਸਾਰੀਆਂ ਆਈਟਮਾਂ ਇਹਦੇ ਵਿੱਚ, ਸੁੱਕਾ ਰਾਸ਼ਨ ਇਹਦੇ ਵਿੱਚ ਹੈ ਜੀ। ਆਹ ਪਸ਼ੂਆਂ ਦਾ ਚਾਰਾ ਅਸੀਂ ਇੱਥੋਂ ਮਿਕਸ ਕਰਕੇ ਭੇਜ ਰਹੇ ਹਾਂ, ਇੱਥੋਂ ਹੀ ਮਿਕਸ ਕਰਕੇ ਜਾਊਗਾ ਉੱਥੇ, ਜੋ ਪਸ਼ੂਆਂ ਨੂੰ ਜਿਹਨੇ ਵਰਤਾਉਣਾ ਵਰਤਾਇਆ ਜਾਊਗਾ ਜੀ।
ਤਾਂ ਹੋਰ ਵੀ ਬਿੱਕਰ, ਕੀ ਕਹਿਣਾ ਚਾਹੁੰਦਾ ਬਈ, ਹੋਰ ਵੀ ਚੀਜ਼ਾਂ ਜਿਨ੍ਹਾਂ ਨੂੰ ਜ਼ਰੂਰਤ ਹੈ ਤਾਂ ਉੱਥੇ ਪਹੁੰਚਦਾ ਕਰੋਗੇ ਤੁਸੀਂ?
ਹਾਂਜੀ ਵੀਰ ਜੀ, ਇਹ ਸਾਡਾ ਅਸੀਂ ਕੱਲ ਤੋਂ ਚਲਾਇਆ ਹੈਗਾ, ਇਹ ਸਾਡਾ 10 ਦਿਨ ਲਗਾਤਾਰ ਚੱਲਣਾ ਉਪਰਾਲਾ। ਇਹ ਸਾਰਾ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਚੱਲ ਰਿਹਾ। ਤੁਸੀਂ ਇੱਕ ਗੱਡੀ ਅਸੀਂ ਕੱਲ ਭੇਜੀ ਸੀ, ਜਿਹਦੇ ਵਿੱਚ 200 ਪਰਿਵਾਰਾਂ ਦੀਆਂ ਕਿੱਟਾਂ, ਰਾਸ਼ਨ ਤੇ ਹੋਰ ਜੋ ਪਾਣੀ ਦੀ ਸਮੱਗਰੀ ਸੀਗੀ, ਉਹ ਅਸੀਂ ਭੇਜੀ ਹੈਗੀ।
ਉਹ ਕੱਲ ਤਰਨਤਾਰਨ ਪੱਟੀ ਏਰੀਏ ਦੇ ਵਿੱਚ, ਜੋ ਬਾਰਡਰ ਏਰੀਏ ਦੇ ਇਲਾਕੇ ਆ ਜਿਹੜੇ ਹੜ੍ਹਾਂ ਨਾਲ ਪੀੜਤ ਹੋਏ, ਉਹਨਾਂ ਵਿੱਚ ਉਹ ਸਾਰੀ ਸਮੱਗਰੀ ਦੇ ਕੇ ਆਏ ਆ। ਤੇ ਅੱਜ ਫੇਰ ਅਸੀਂ ਬਾਰਡਰ ਏਰੀਏ ਫਿਰੋਜ਼ਪੁਰ ਸਾਈਡ, ਜਿਨ੍ਹਾਂ ਪਿੰਡਾਂ ਵਿੱਚ ਹਾਲੇ ਤੱਕ ਰਸਦ ਪਹੁੰਚੀ ਨਹੀਂ, ਸਾਨੂੰ ਜੋ ਪੱਤਰਕਾਰ ਭਰਾਵਾਂ ਤੋਂ ਪਤਾ ਲੱਗਿਆ ਹੈਗਾ ਵੀ ਇਹਨਾਂ ਪਿੰਡਾਂ 'ਚ ਹਾਲੇ ਤੱਕ ਕੋਈ ਉਸ ਸਹਾਇਤਾ ਨਹੀਂ ਪਹੁੰਚੀ, ਉਹ ਅਸੀਂ ਆਹ ਸਾਰਾ ਰਾਸ਼ਨ 200 ਪਰਿਵਾਰਾਂ ਦਾ ਕਿੱਟ ਅਸੀਂ ਅੱਜ ਫੇਰ ਤਿਆਰ ਕਰਕੇ ਤੇ ਪਾਣੀ ਤੇ ਆਹ ਜੋ ਪਸ਼ੂਆਂ ਵਾਸਤੇ, ਉਹ ਕਹਿੰਦੇ ਕਿ ਬਹੁਤ ਪਸ਼ੂਆਂ ਨੂੰ ਵੀ ਨੁਕਸਾਨ ਹੋ ਰਿਹਾ ਕਿ ਵੀ ਚਾਰਾ ਨਹੀਂ ਮਿਲ ਰਿਹਾ, ਉਸ ਕਰਕੇ ਤੂੜੀ ਤੇ ਜੋ ਹਰਾ ਚਾਰਾ ਉਹ ਸਾਰਾ ਅਸੀਂ ਸਾਰੇ ਵੀਰਾਂ ਦੇ ਸਹਿਯੋਗ ਨਾਲ।
ਤੁਸੀਂ ਕੱਲ ਜਾ ਕੇ ਵੀ ਆਏ ਹੋ ਨਾ, ਕਿਹੋ
ਹਾਂ ਵੀਰ ਜੀ, ਉੱਥੇ ਬਹੁਤ ਹੀ ਅਸੀਂ ਜਿਵੇਂ ਦੇਖ ਰਹੇ ਹਾਂ ਵੀ ਮਾੜੇ ਹਾਲਾਤ ਹੋਏ ਪਏ ਆ। ਲੋਕ ਜਿਹੜੇ ਵੀਰਾਂ ਦੀਆਂ ਉਧਰ ਫਸਲਾਂ ਸੀਗੀਆਂ, ਉਹ ਕਿਸੇ ਦੇ 20 ਕਿੱਲੇ, ਕਿਸੇ ਦੇ 30 ਕਿੱਲੇ ਝੋਨਾ ਸਾਰਾ ਹੀ ਉਸ ਏਰੀਏ ਦਾ ਬਰਬਾਦ ਹੋ ਗਿਆ। ਉਹ ਲੋਕ ਧਾਹਾਂ ਮਾਰ ਮਾਰ ਰੋ ਰਹੇ ਆ। ਬਾਕੀ ਉਹ ਸਾਨੂੰ ਇੱਕ ਉਹਨਾਂ ਨੇ ਬੇਨਤੀ ਹੋਰ ਕੀਤੀ ਵੀ ਵੀਰ ਜੀ, ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਪਰ ਜਿਹੜੇ ਅਸੀਂ ਬੰਨ ਮਜ਼ਬੂਤ ਕਰਨ ਲਈ ਆਪ ਰੇਤੇ ਲਈ ਅਸੀਂ ਟਰਾਲੀਆਂ ਲਾਈਆਂ ਹੋਈਆਂ, ਜੋ ਅਸੀਂ ਪੱਕੇ ਕਰਕੇ ਦਿਨ ਰਾਤ ਲੱਗੇ ਪਏ ਆ, ਵੀ ਉਹਨਾਂ ਵਾਸਤੇ ਸਾਨੂੰ ਡੀਜ਼ਲ ਦੀ ਵੀ ਜ਼ਰੂਰਤ। ਜੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਵੀ ਆਪਾਂ ਉਹਨਾਂ ਦੀ ਹੁਣ ਅੱਗੇ ਜਾ ਕੇ ਅਸੀਂ ਹੁਣ ਉਹਨਾਂ ਨੂੰ ਡੀਜ਼ਲ ਹਰ ਪਿੰਡ ਨੂੰ 100-100 ਲੀਟਰ, 50, ਜਿੰਨਾ ਵੀ ਸਾਡੇ ਤੋਂ ਹੋਏਗਾ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਸਾਂਝੇ ਤੌਰ ਤੇ ਪਿੰਡਾਂ ਵਾਸਤੇ, ਤੇ ਉਹ ਬੰਨ ਨੂੰ ਮਜ਼ਬੂਤ ਕਰਨ ਲਈ ਉਹ ਦਿੱਤਾ ਜਾਵੇਗਾ ਉਹ ਡੀਜ਼ਲ। ਧੰਨਵਾਦ।
ਐਮਸੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜਿਵੇਂ ਹੁਣ ਡੀਜ਼ਲ ਦਾ ਕਿਹਾ ਹਨਾ, ਤੇ ਡੀਜ਼ਲ ਦੀ ਜ਼ਰੂਰਤ ਹੈਗੀ, ਤੇ ਉਹ ਭੇਜਦਾ ਕਰੋਗੇ ਤੇ ਡੀਜ਼ਲ ਵੀ, ਹੋਰ ਵੀ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ ਇੱਥੇ।
ਹਾਂਜੀ, ਬਿਲਕੁਲ ਬਿਲਕੁਲ, ਡੀਜ਼ਲ ਵੀ ਪਹੁੰਚਦਾ ਕਰਾਂਗੇ ਉੱਥੇ। ਤੇ ਕੱਲ ਵੀ ਸਾਡੀਆਂ ਗੱਡੀਆਂ ਗਈਆਂ ਸੀ, ਅੱਜ ਫਿਰ ਜਾ ਰਹੀਆਂ, ਅੱਜ ਨਾਲ ਪੱਠੇ ਵੀ ਜਾ ਰਹੇ ਆ। ਤੇ ਬਹੁਤ ਸਥਿਤੀ ਮਾੜੀ ਹੈ ਪੰਜਾਬ ਦੇ ਵਿੱਚ, ਹੜ੍ਹਾਂ ਦੇ ਕਰਕੇ ਬਹੁਤ ਸੰਕਟ ਦੀ ਘੜੀ ਹੈ ਤੇ ਇਹਨੂੰ ਹਰ ਇਨਸਾਨ ਨੂੰ ਆਪਦਾ ਕੋਈ ਨਾ ਕੋਈ ਯੋਗਦਾਨ ਦੇਣਾ ਚਾਹੀਦਾ। ਸਾਡਾ ਅਸੀਂ ਇੱਥੇ ਬਿੱਲ ਨੰਬਰ 25 ਦੇ ਨੇੜੇ ਪ੍ਰਤਾਪ ਨਗਰ ਮੇਨ ਰੋਡ, ਇੱਥੇ ਸਾਡਾ ਸਾਹਮਣੇ ਤੋਂ ਦੇਖ ਸੋ ਜੋਨੀ ਕਰਿਆਨਾ ਸਟੋਰ ਦੇ ਕੋਲ ਸਾਡਾ ਖੋਲ੍ਹਿਆ ਹੋਇਆ ਇੱਥੇ ਇਹਨਾਂ ਦਾ, ਵੀ ਕੋਈ ਵੀ ਕਿਸੇ ਨੇ ਵੀ ਇਸ ਏਰੀਏ ਦੇ ਵਿੱਚੋਂ ਜਾਂ ਕਿਤੋਂ ਵੀ ਕੋਈ ਆਪਦੇ ਵੱਲੋਂ ਦਾਨ ਪੁੰਨ ਕਰਨਾ ਹੈ ਤੇ ਇੱਥੇ ਕਰ ਸਕਦਾ। ਅਸੀਂ ਨਾਲ ਦੀ ਨਾਲ ਡੇਲੀ ਭੇਜ ਰਹੇ ਹਾਂ, ਕੱਲ੍ਹ ਹੀ ਭੇਜਿਆ, ਅੱਜ ਹੀ ਭੇਜਿਆ। ਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਆਪਦਾ ਕੁਛ ਨਾ ਕੁਛ ਦਸੌਂਧ ਕੱਢੋ ਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵਿਚਾਰਿਆਂ ਦੀ ਕੋਈ ਮਦਦ ਕੀਤੀ ਜਾ ਸਕੇ। ਡੀਜ਼ਲ ਵੀ ਭੇਜ ਰਹੇ ਹਾਂ, ਕੋਈ ਡੀਜ਼ਲ ਦੀ ਬਹੁਤ ਸਖਤ ਲੋੜ ਸੀ ਉੱਥੇ, ਕਿਉਂਕਿ ਉਹਨਾਂ ਕੋਲ ਟਰੈਕਟਰ ਤਾਂ ਹੈਗੇ, ਡੀਜ਼ਲ ਨਹੀਂ ਪਹੁੰਚ ਰਿਹਾ ਸੀਗਾ। ਤੇ ਸਾਡੇ ਉਹਨਾਂ ਕੱਲ੍ਹ ਡੀਜ਼ਲ ਦੀ ਮੰਗ ਕੀਤੀ ਤੇ ਅੱਜ ਡੀਜ਼ਲ ਹੀ ਭੇਜ ਰਹੇ ਹਾਂ ਅਸੀਂ। ਤੇ ਅਸੀਂ ਨਾਲ ਆ, ਜਿੰਨਾ ਜੋਗਰੇ ਹੈਗੇ ਲੱਗੇ ਹੋਏ ਹਾਂ ਅਸੀਂ।
ਇਹ ਆਹ ਸਾਰੇ ਮੈਂਬਰ ਨੇ ਜਿੰਨੇ ਵੀ ਇੱਥੇ ਖੜੇ ਨੇ, ਤੁਸੀਂ ਦੇਖ ਲਓ, ਇਹ ਕੱਲ ਵੀ ਲੈ ਕੇ ਗਏ ਤੇ ਲਗਾਤਾਰ ਜਿਹੜੇ 10 ਦਿਨ ਕਹਿੰਦੇ ਵੀ ਇੱਥੋਂ ਜਿਹੜਾ ਇਹਨਾਂ ਨੇ ਰਾਸ਼ਨ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਆ, ਬਾਕੀ ਨੰਬਰ ਵੀ ਆਪਾਂ ਥੱਲੇ ਲਿਖ ਦਿਆਂਗੇ, ਜਿਨ੍ਹਾਂ ਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਆ ਉਹ ਇਹਨਾਂ ਨਾਲ ਕੰਟੈਕਟ ਕਰਕੇ ਆਪਦੇ ਏਰੀਏ ਦੇ ਵਿੱਚ ਤੁਸੀਂ ਇਹਨਾਂ ਨੂੰ ਕਾਲ ਕਰਕੇ ਦੱਸ ਦਿਓ ਵੀ ਸਾਨੂੰ ਆਹ ਚੀਜ਼ ਦੀ ਇੱਥੇ ਲੋੜ ਆ, ਖਾਣ ਵਾਲੀ ਜਾਂ ਪਸ਼ੂਆਂ ਵਾਸਤੇ ਜਾਂ ਡੀਜ਼ਲ, ਕੋਈ ਵੀ ਚੀਜ਼ ਦੀ ਜ਼ਰੂਰਤ ਆ ਤਾਂ ਉਹ ਤੁਹਾਨੂੰ ਉੱਥੇ ਪਹੁੰਚਦਾ ਕਰ ਦੇਣਗੇ। ਤਾਂ ਜਿਨ੍ਹਾਂ ਨੇ ਕੋਈ ਦਾਨ ਪੁੰਨ ਵੀ ਕਰਨਾ ਹੈ, ਤਾਂ ਵੀ ਇਹਨਾਂ ਨਾਲ ਜਿਹੜਾ ਸੰਪਰਕ ਕਰ ਸਕਦਾ। ਪ੍ਰਤਾਪ ਨਗਰ ਮੇਨ ਰੋਡ ਤੇ ਆਹ ਦੁਕਾਨ ਆ ਇੱਥੇ, ਜੋਨੀ ਕਰਿਆਨਾ ਸਟੋਰ ਤੁਸੀਂ ਪੁੱਛ ਸਕਦੇ ਹੋ। ਤਾਂ ਉਹਦੇ ਕੋਲੇ ਜਿਹੜਾ ਇਹਨਾਂ ਦਾ ਦਫ਼ਤਰ ਆ, ਇੱਥੇ ਇਹਨਾਂ ਨੇ ਜਿਹੜਾ ਸਪੈਸ਼ਲ ਆ ਦੇਖ ਲਓ ਬੈਨਰ ਲੱਗਿਆ ਵਾ, ਹੜ੍ਹ ਪੀੜਤਾਂ ਦੇ ਲਈ ਜਿਹੜੀ ਰਾਹਤ ਸਮੱਗਰੀ ਜਿਹੜੀ ਇੱਥੋਂ ਭੇਜੀ ਜਾਂਦੀ ਹੈ। ਤਾਂ ਜਿਨ੍ਹਾਂ ਨੇ ਵੀ ਕੋਈ ਦਾਨ ਪੁੰਨ ਕਰਨਾ ਤਾਂ ਵੀ ਇਹਨਾਂ ਨਾਲ ਸੰਪਰਕ ਕਰ ਸਕਦਾ। ਜਿਨ੍ਹਾਂ ਨੂੰ ਕੋਈ ਚੀਜ਼ ਦੀ ਲੋੜ ਹੈ ਜਿੱਥੇ ਹੜ੍ਹ ਆਏ ਹੋਏ ਨੇ, ਤਾਂ ਇਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਆਪਦੇ ਏਰੀਏ ਦੇ ਵਿੱਚ ਮੰਗਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।